ਦੁਪਹਿਰ ਖੜੀ ਵੀ ਖਿੜਨਾ ਮੇਰੀ ਉਹ ਤੋਂ ਸਿੱਖਦੀ ਸੀ, ਬੜੀ ਰੀਝ ਨਾਲ ਨਾਵਲ ਪੜ੍ਹਦੀ ਨਾਲੇ ਚੁੱਲ੍ਹੇ ਲਿਪਦੀ ਸੀ। ਦੁਪਹਿਰ ਖਿੜੀ ਵੀ ਖਿੜਨਾ ਮੇਰੀ ਉਹ ਤੋਂ ਸਿੱਖਦੀ ਸੀ, ਬੜੀ ਰੀਝ ਨਾਲ ਨਾਵਲ ਪੜ੍ਹਦੀ ਨਾਲੇ ਚੁੱਲ੍ਹੇ ਲਿਪਦੀ ਸੀ। ਉਹਦੇ ਨਾਂ ਨੂੰ ਸਾਦਗੀਆਂ ਖੁਸ਼ਬੂਆਂ ਜੱਚਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਆਪੇ ਚੰਨ ਨਾਲ ਰੁੱਸ ਕੇ ਆਪੇ ਮਨ ਮੁੰਨ ਜਾਂਦੀ ਸੀ। ਆਪੇ ਚੰਨ ਨਾਲ ਰੁੱਸ ਕੇ ਆਪੇ ਮਨ ਮੁੰਨ ਜਾਂਦੀ ਸੀ। ਲੋਟਣ ਨਹੀਂ ਦੇ ਹੋਏ ਉਹ ਬਿੰਨੀ ਕੰਨ ਕੁੰਨ ਜਾਂਦੀ ਸੀ। ਵੰਗਾਂ ਤਾਂ ਸੀ ਸਸਤੀਆਂ, ਸੰਗਾਂ ਕਈ ਕਈ ਲੱਖ ਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਸਹੇਲੀਆਂ ਦੇ ਵਿੱਚ ਹੱਸਦੀ ਦੂਰੋਂ ਲਹਿੰਦੀ ਦਿਸਦੀ ਸੀ। ਸਹੇਲੀਆਂ ਦੇ ਵਿੱਚ ਹੱਸਦੀ ਦੂਰੋਂ ਲਹਿੰਦੀ ਦਿਸਦੀ ਸੀ। ਮੁੜ ਮੁੜ ਮੱਥੇ ਤੇ ਡਿੱਗ ਪੈਂਦੀ, ਲੱਟ ਕਿੱਥੇ ਟਿਕਦੀ ਸੀ। ਕਿ ਸਹੇਲੀਆਂ ਦੇ ਵਿੱਚ ਹੱਸਦੀ ਦੂਰੋਂ ਲਹਿੰਦੀ ਦਿਸਦੀ ਸੀ। ਮੁੜ ਮੁੜ ਮੱਥੇ ਤੇ ਡਿੱਗ ਪੈਂਦੀ, ਲੱਟ ਕਿੱਥੇ ਟਿਕਦੀ ਸੀ। ਘੁੱਗੀਆਂ ਚਿੜੀਆਂ ਜਿਹਨੂੰ ਆਪਣੀ ਸਹੇਲੀ ਦੱਸਦੀਆਂ ਸੀ, ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਕਿੰਨੇ ਹੀਲੇ ਕੀਤੇ ਕਿ ਮੁਲਾਕਾਤ ਹੋ ਜਾਵੇ ਉਹਦੇ ਨਾਲ। ਕਿੰਨੇ ਹੀਲੇ ਕੀਤੇ ਕਿ ਮੁਲਾਕਾਤ ਹੋ ਜਾਵੇ ਉਹਦੇ ਨਾਲ। ਉਹ ਨਹੀਂ ਚਾਹੁੰਦੀ ਸੀ ਕਿ ਮੇਰਾ ਸਾਕ ਹੋ ਜਾਵੇ ਉਹਦੇ ਨਾਲ। ਰਹੀਆਂ ਕਿਸਮਤਾਂ ਸਦਾ ਉਸ ਦੇ ਪੱਖ ਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਕਿ ਮੱਠਾ ਮੱਠਾ ਬੋਲਦੀ ਤਾਂ ਹਰ ਅੱਖਰ ਹੀ ਗੀਤ ਲੱਗਦਾ ਸੀ। ਮੱਠਾ ਮੱਠਾ ਬੋਲਦੀ ਤਾਂ ਹਰ ਅੱਖਰ ਹੀ ਗੀਤ ਲੱਗਦਾ ਸੀ। ਹਾਲਾਤ ਜੋ ਵੀ ਸੀ, ਪਰ ਇਹ ਦਿਲ ਠੀਕ ਲੱਗਦਾ ਸੀ। ਕਦੇ ਕੋਲੋਂ ਲੰਘਦੀ ਤਾਂ ਹੱਥਾਂ ਤੇ, ਕਦੇ ਕੋਲੋਂ ਲੰਘਦੀ ਤਾਂ ਹੱਥਾਂ ਤੇ ਕਵਿਤਾਵਾਂ ਨੱਚਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਤੇ ਉਹਦਾ ਦੀਦਾਰ ਤਾਂ ਜਿਵੇਂ ਮਸੀਤੇ ਦਿਲ ਟਿਕਿਆ ਹੋਵੇ। ਉਹਦਾ ਦੀਦਾਰ ਤਾਂ ਜਿਵੇਂ ਮਸੀਤੇ ਦਿਲ ਟਿਕਿਆ ਹੋਵੇ। ਰੂਹ ਇਉਂ ਮਹਿਕਣ ਲੱਗਦੀ ਸੀ ਜਿਵੇਂ ਰੱਬ ਦਿਸਿਆ ਹੋਵੇ। ਕਿ ਖਾਰੇ ਖਾਰੇ ਹੰਝੂ ਕਿਤੇ ਲੁਕਾ ਕੇ ਰੱਖਦੀਆਂ ਸੀ। ਕਿ ਖਾਰੇ ਖਾਰੇ ਹੰਝੂ ਕਿਤੇ ਲੁਕਾ ਕੇ ਰੱਖਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ ਹੱਸਦੀਆਂ ਸੀ। ਉਸ ਕੁੜੀ ਦੀਆਂ ਅੱਖਾਂ ਬਾਹਲਾ ਸੋਹਣਾ।
ਵੀਡੀਓ ਬਾਰੇ ਆਪਣੀ ਰਾਏ ਕਮੈਂਟ ਡੱਬੇ 'ਚ ਜ਼ਰੂਰ ਦਿਓ ਤੇ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ, ਪਿਆਰ, ਮੁਹੱਬਤ, ਦੁਆਵਾਂ।